ਅੱਜ ਸੁਜਾਨਪੁਰ ਦੀ ਜਨਤਾ ਨੇ ਨਗਰ ਕੌਂਸਲ ਸੁਜਾਨਪੁਰ ਨੂੰ ਪੁੱਛਿਆ ਆਪਣੇ ਟੈਕਸ ਦੀ ਵਰਤੋਂ ਬਾਰੇ। ਉੱਥੇ ਹੀ ਲੋਕਾਂ ਨੇ ਕਿਹਾ ਕਿ ਅਸੀਂ ਜਿਹੜਾ ਵੀ ਟੈਕਸ ਜਮ੍ਹਾਂ ਕਰਵਾਉਂਦੇ ਹਾਂ ਤਾਂ ਨਗਰ ਕੌਂਸਲ ਸੁਜਾਨਪੁਰ ਉਸ ਪੈਸੇ ਦੀ ਵਰਤੋਂ ਕਰਕੇ ਕੰਮ ਕਰਦੀ ਹੈ। ਦੇਖਣ ਵਾਲੀ ਗੱਲ ਇਹ ਵੀ ਹੈ ਕਿ ਸਾਡੇ ਟੈਕਸ ਦੀ ਨਾਜਾਇਜ਼ ਵਰਤੋਂ ਵੀ ਕੀਤੀ ਜਾਂਦੀ ਹੈ, ਜੋ ਕਿ ਦੇਖਣ ਵਾਲੀ ਗੱਲ ਇਹ ਹੈ ਕਿ ਕੁਝ ਸਮੇਂ ਪਹਿਲੇ ਸਵਾਮੀ ਵਿਵੇਕਾਨੰਦ ਪਾਰਕ ਦੇ ਨਾਲ ਬੱਚਿਆਂ ਦੀ ਚਿਲਡਰਨ ਪਾਰਕ ਬਣਾਈ ਗਈ ਸੀ, ਲੇਕਿਨ ਕੁਝ ਦਿਨ ਹੀ ਚੱਲੀ, ਉਸ ਤੋਂ ਬਾਅਦ ਉਸ ਨੂੰ ਖੰਡਰ ਕਰ ਦਿੱਤਾ ਗਿਆ। ਦੂਸਰੀ ਵਾਰੀ ਉੱਥੇ ਹੀ ਸਾਡੇ ਟੈਕਸ ਦੀ ਵਰਤੋਂ ਕਰਕੇ ਬਿੱਟਾਂ ਬਣਾਈਆਂ ਗਈਆਂ ਗਿੱਲੇ ਸੁੱਕੇ ਕੂੜੇ ਕਰਕੇ, ਲੇਕਿਨ ਉਹ ਵੀ ਕੁਝ ਦਿਨ ਚੱਲੀਆਂ, ਲੇਕਿਨ ਉਹ ਵੀ ਖੰਡਿਤ ਕਰ ਦਿੱਤੀ ਗਈ। ਲੋਕਾਂ ਦਾ ਕਹਿਣਾ ਹੈ ਕਿ ਅਸੀਂ ਟੈਕਸ ਜਮ੍ਹਾਂ ਕਰਵਾਉਂਦੇ ਹਾਂ ਤਾਂ ਨਗਰ ਕੌਂਸਲ ਦੇ ਅਧਿਕਾਰੀ ਤਨਖਾਹ ਲੈ ਪਾਉਂਦੇ ਹੈ ਔਰ ਗਲੀਆਂ ਨਾਲੀਆਂ ਦਾ ਵੀ ਕੰਮ ਕਰਵਾ ਸਕਦੇ ਹਨ, ਲੇਕਿਨ ਦੇਖਣ ਵਾਲੀ ਗੱਲ ਇਹ ਹੈ ਕਿ ਸਾਡੇ ਟੈਕਸ ਦੀ ਨਾਜਾਇਜ਼ ਵਰਤੋਂ ਕਰਨਾ ਹੋਰ ਗਲਤ ਵਿਰੋਧ ਕਰਨਾ ਕਿਤੇ ਨਾ ਕਿਤੇ ਨਿੰਦਿਆ ਹੈ। ਉੱਥੇ ਹੀ ਆਏ ਹੋਏ ਜ਼ਿੰਮੇਵਾਰੀ ਨਾਗਰਿਕ ਨੇ ਵੀ ਕਿਹਾ ਕਿ ਇੱਥੇ ਜਿਹੜਾ ਵੀ ਸਮਾਨ ਲਗਾਇਆ ਸੀ ਉਹ ਜੀ ਨਾ ਹੀ ਕੋਈ ਬੋਲੀ ਕਰਵਾਈ ਗਈ, ਨਾ ਹੀ ਉਸ ਚੀਜ਼ ਦਾ ਕੋਈ ਪਤਾ ਚੱਲਿਆ। ਨਗਰ ਕੌਂਸਲ ਨੇ ਉਸ ਸਮਾਨ ਨੂੰ ਕਿਵੇਂ ਖੁਰਦ ਬੁਰਦ ਕਰ ਲਿਆ, ਕਿਸੇ ਨੂੰ ਵੀ ਇਸ ਚੀਜ਼ ਦੀ ਜਾਣਕਾਰੀ ਨਹੀਂ ਹੈ। ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਸਰਕਾਰ ਔਰ ਪ੍ਰਸ਼ਾਸਨ ਇਹਦੇ ਤੇ ਕਾਰਵਾਈ ਕਰਦਾ ਹੈ ਜਾਂ ਜਿਵੇਂ ਦਾ ਤਿਵੇਂ ਹੀ ਲੋਕਾਂ ਨੂੰ ਨੇਰੇ ਵਿੱਚ ਰੱਖਿਆ ਜਾਵੇਗਾ।
ਸਰ, ਜਦੋਂ ਦਾ ਮਾਨਨੀय ਮੰਤਰੀ ਪੰਜਾਬ ਸਰਕਾਰ ਲਾਲ ਚੰਦ ਕਟਾਰੂਚੱਕ ਇੱਥੇ ਸੀਵਰੇਜ ਟ੍ਰੀਟਮੈਂਟ ਪਲਾਂਟ ਦਾ ਉਦਘਾਟਨ ਕਰਕੇ ਗਏ ਨੇ, ਉਸ ਦਿਨ ਤੋਂ ਹੀ ਅਸੀਂ ਇਹਦਾ ਵਿਰੋਧ ਕਰ ਰਹੇ ਹਾਂ। ਔਰ ਵਿਰੋਧ ਦਾ ਕਾਰਨ ਵੀ ਹੈ ਕਿ ਅਸੀਂ ਕਾਨੂੰਨੀ ਤੌਰ ਤੇ ਵੀ ਬਿਲਕੁਲ ਠੀਕ ਹਾਂ, ਕਿਉਂਕਿ ਭਾਰਤ ਦਾ ਜਿਹੜਾ ਕਾਨੂੰਨ ਹੈ, ਨਗਰ ਕੌਂਸਲ ਦਾ ਜਿਹੜੇ ਐਕਟ ਨੇ, ਰੂਲਸ ਐਂਡ ਰੈਗੂਲੇਸ਼ਨਸ ਨੇ, ਉਹ ਕਹਿੰਦੇ ਨੇ ਕਿ ਜਿਹੜਾ ਸੀਵਰੇਜ ਟ੍ਰੀਟਮੈਂਟ ਪਲਾਂਟ ਹੈ, ਉਹ ਰੈਜ਼ੀਡੈਂਸ਼ੀਅਲ ਏਰੀਆ ਤੋਂ ਲਗਭਗ 1 ਕਿਲੋਮੀਟਰ ਦੂਰ ਲੱਗਣਾ ਚਾਹੀਦਾ। ਤੇ ਮੈਂ ਪਹਿਲੇ ਵੀ ਬਾਰ-ਬਾਰ ਦੁਹਰਾ ਚੁੱਕਿਆ ਆਪਣੀ ਗੱਲ ਨੂੰ, ਅੱਜ ਫੇਰ ਮੈਂ ਦੁਹਰਾਨਾ ਕਿ ਇੱਕ ਸਾਈਡ ਤੇ ਇੱਥੇ ਰਾਮਲੀਲਾ ਦਾ ਮੰਚਨ ਹੁੰਦਾ ਹੈ, ਠੀਕ ਟ੍ਰੀਟਮੈਂਟ ਪਲਾਂਟ ਦੀ ਬੈਕ ਸਾਈਡ ਤੇ ਪ੍ਰਜਾਪਤੀ ਮੰਦਿਰ ਹੈ, ਇਸ ਸਾਈਡ ਤੇ ਬ੍ਰਹਮਾ ਕੁਮਾਰੀਆਂ ਦਾ ਸਾਡਾ ਆਸ਼ਰਮ ਹੈ ਔਰ 51 ਫੁੱਟ ਲੰਮਾ ਸ਼ਿਵਲਿੰਗ ਬਣ ਰਿਹਾ ਹੈ। ਮੋਰ ਓਵਰ, ਸੁਜਾਨਪੁਰ ਦਾ ਵਾਰਡ ਨੰਬਰ 14 ਹੈ, ਇੱਥੋਂ ਦਾ ਐਮਸੀ ਹੈ ਬਕਾਇਦਾ, ਔਰ ਇਹ ਸਾਰਾ ਰੈਜ਼ੀਡੈਂਸ਼ੀਅਲ ਏਰੀਆ ਹੈ, ਸ਼ਹਿਰ ਦਾ ਏਰੀਆ ਹੈ। ਇੱਥੇ ਟ੍ਰੀਟਮੈਂਟ ਜਿਹੜਾ ਪਲਾਂਟ ਲੱਗਣਾ, ਉਹ ਬਿਲਕੁਲ ਇਲੀਗਲ ਹੈ, ਕਾਨੂੰਨੀ ਤੌਰ ਤੇ ਵੀ ਇਲੀਗਲ ਹੈ ਉਹ। ਅੱਗੇ ਤੁਸੀਂ ਲੈ ਜਾਓ ਸ਼ਮਸ਼ਾਨ ਘਾਟ ਦੇ ਵੱਲ, ਉਧਰ ਕਾਫੀ ਜਗ੍ਹਾ ਹੈ, ਵੀਰਾਨ ਏਰੀਆ ਹੈ, ਉੱਥੇ ਟ੍ਰੀਟਮੈਂਟ ਪਲਾਂਟ ਲੱਗ ਸਕਦਾ ਹੈ, ਜਿਹਦੇ ਨਾਲ ਪਬਲਿਕ ਵੀ ਖੁਸ਼ ਹੈ, ਤੁਸੀਂ ਵੀ ਖੁਸ਼, ਜਨਤਾ ਵੀ ਖੁਸ਼। ਔਰ ਕੰਮ ਤੇ ਪਬਲਿਕ ਦੇ ਹਿੱਤਾਂ ਵਾਸਤੇ ਹੋਣੇ ਚਾਹੀਦੇ ਨੇ ਨਾ, ਨਾ ਕਿ ਲੋਕਾਂ ਨੂੰ ਪਰੇਸ਼ਾਨ ਕਰਨ ਵਾਸਤੇ ਕੰਮ ਹੋਣੇ ਚਾਹੀਦੇ ਨੇ ਕਿ ਲੋਕਾਂ ਨੂੰ ਪਰੇਸ਼ਾਨ ਕਰੀਏ, ਉਹਨਾਂ ਨੂੰ ਬਿਮਾਰੀਆਂ 'ਚ, ਅੱਗੇ ਬਿਮਾਰੀਆਂ ਕਾਫੀ ਨੇ, ਮੁਸ਼ਕ, ਬਦਬੂ ਬਿਮਾਰੀਆਂ ਦਾ ਕਾਰਨ ਹੈ ਸੀਵਰੇਜ ਪਲਾਂਟ। ਤੇ ਅੱਜ ਅਸੀਂ ਫੇਰ ਇੱਥੇ ਆਏ ਹਾਂ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਦੱਸਣਾ ਚਾਹਨਾ ਕਿ ਇਹ ਪਲਾਂਟ ਜਦੋਂ ਦਾ ਇਹਨਾਂ ਸ਼ੁਰੂ ਕੀਤਾ ਦਾ, ਇੱਥੇ ਚਿਲਡਰਨ ਪਾਰਕ ਸੀਗਾ, ਬੜਾ ਅੱਛਾ ਚਿਲਡਰਨ ਪਾਰਕ ਸੀ ਔਰ ਇੱਥੇ ਝੂਲੇ ਬਣੇ ਦੇ ਲੱਗੇ ਦੇ ਸੀਗੇ ਬੱਚਿਆਂ ਦੇ ਖੇਲਣ ਵਾਸਤੇ। ਹੋਰ ਵੀ ਬੜੀਆਂ ਗੇਮਸ ਲੱਗੀ ਦੀਆਂ ਸੀ, ਜਿਹੜੀਆਂ ਕਿ ਨਗਰ ਕੌਂਸਲ ਸੁਜਾਨਪੁਰ ਨੇ ਇੱਥੇ ਲਗਾਈਆਂ ਸੀ। ਬੜਾ ਅੱਛਾ ਉਪਰਾਲਾ ਕੀਤਾ ਸੀ ਔਰ ਸਾਨੂੰ ਸ਼ਹਿਰ ਵਾਸੀਆਂ ਨੂੰ ਵੀ ਬੜੀ ਖੁਸ਼ੀ ਹੋਈ ਕਿ ਨਗਰ ਕੌਂਸਲ ਬੜਾ ਅੱਛਾ ਕੰਮ ਕਰ ਰਹੀ ਹੈ। ਬੱਚਿਆਂ ਦਾ ਚਿਲਡਰਨ ਪਾਰਕ ਬਣਾਇਆ ਹੈ, ਉੱਥੇ ਝੂਲੇ ਲਗਾਏ ਨੇ, ਬੱਚਿਆਂ ਵਾਸਤੇ ਗੇਮਸ ਲਗਾਈਆਂ ਨੇ। ਇੱਕ ਬੜਾ ਖੁਸ਼ੀ ਦਾ ਵਿਸ਼ੇ ਸੀਗਾ ਕਿ ਚਲੋ ਵੀ ਨਗਰ ਕੌਂਸਲ ਅੱਛਾ ਕੰਮ ਕਰ ਰਹੀ ਹੈ। ਲੇਕਿਨ ਅੱਜ ਤੁਸੀਂ ਦੇਖੋ, ਉੱਧਰ ਕੈਮਰਾ ਮਾਰੋ, ਤੁਹਾਨੂੰ ਕਿਤੇ ਚਿਲਡਰਨ ਪਾਰਕ ਨਜ਼ਰ ਆ ਰਿਹਾ? ਔਰ ਮੋਰ ਓਵਰ ਦੇਖੋ, ਚਿਲਡਰਨ ਪਾਰਕ ਨੂੰ ਖਤਮ ਕਰਕੇ ਸੀਵਰੇਜ ਪਲਾਂਟ ਲਗਾ ਰਹੇ ਨੇ ਔਰ ਇੱਥੇ ਜਿਹੜੇ ਝੂਲੇ ਲੱਗੇ ਦੇ ਸੀਗੇ ਔਰ ਜਿਹੜੀਆਂ ਗੇਮਸ ਇੱਥੇ ਲੱਗੀ ਦੀਆਂ ਸੀਗੀਆਂ ਬੱਚਿਆਂ ਦੇ ਖੇਲਣ ਵਾਸਤੇ, ਉਹ ਕਿੱਥੇ ਗਈਆਂ? ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਪੁੱਛਣਾ ਚਾਹੁੰਦਾ ਨਗਰ ਕੌਂਸਲ ਕੋਲੋਂ ਕਿ ਜਿਹੜਾ ਇੱਥੇ ਸਮਾਨ ਲੱਗਿਆ ਸੀਗਾ, ਉਹ ਤੁਸੀਂ ਉਹਨੂੰ ਕਬਾੜ ਕਰਤਾ, ਉਹ ਕਬਾੜ ਕਿੱਥੇ ਗਿਆ? ਜਦ ਕਿ ਇਹ ਜਿੰਨਾ ਵੀ ਕੰਮ ਹੁੰਦਾ ਹੈ, ਜਿੰਨੇ ਵੀ ਡਿਵੈਲਪਮੈਂਟ ਹੁੰਦੀ ਹੈ, ਉਹ ਜਨਤਾ ਦੇ ਟੈਕਸਿਸ ਨਾਲ ਡਿਵੈਲਪਮੈਂਟ ਹੁੰਦੀ ਹੈ। ਜਿਹੜੇ ਅਸੀਂ ਜਨਤਾ ਟੈਕਸ ਦਿੰਦੇ ਆ, ਹਰ ਸ਼ਖਸ, ਭਾਰਤ ਦਾ ਹਰ ਨਾਗਰਿਕ ਟੈਕਸ ਦਿੰਦਾ ਹੈ, ਉਹ ਟੈਕਸਿਸ ਨਾਲ ਡਿਵੈਲਪਮੈਂਟ ਹੁੰਦੀ ਹੈ। ਔਰ ਸਰਕਾਰਾਂ ਜਿਹੜਾ ਕਬਾੜ ਹੁੰਦਾ, ਜਿਹੜਾ ਵੇਸਟ ਮਟੀਰੀਅਲ ਹੁੰਦਾ, ਉਹਦੀ ਬੋਲੀ ਕਰਾਂਦੀ ਹੈ, ਉਹਦੀ ਨਿਲਾਮੀ ਕਰਾਂਦੀ ਹੈ। ਔਰ ਉਸ ਤੋਂ ਪਹਿਲੇ ਅਖਬਾਰ 'ਚ ਦਿੱਤਾ ਜਾਂਦਾ ਹੈ ਕੁਝ ਦਿਨ ਪਹਿਲੇ ਕਿ ਫਲਾਣੀ ਜਗ੍ਹਾ ਤੇ ਫਲਾਣੇ ਫਲਾਣੇ ਟਾਈਮ ਦੇ ਉੱਪਰ ਇਹ ਜਿਹੜਾ ਸਰਕਾਰੀ ਵੇਸਟ ਮਟੀਰੀਅਲ ਹੈ, ਇਹਦੀ ਬੋਲੀ ਦਿੱਤੀ ਜਾਏਗੀ। ਔਰ ਉੱਥੇ ਬਕਾਇਦਾ ਬੋਲੀ ਹੁੰਦੀ ਹੈ। ਉਹ ਬੋਲੀ ਦੇਣੀ ਤੇ ਦਰਕਿਨਾਰ ਦੀ ਗੱਲ ਰਹੀ, ਇੱਥੇ ਪਤਾ ਹੀ ਨਹੀਂ ਕਿੱਥੇ ਗਿਆ ਮਾਲ ਹੀ, ਕਿੱਥੇ ਗਿਆ ਮਾਲ ਹੀ, ਖਾ ਗਏ, ਜ਼ਮੀਨ ਖਾ ਗਈ ਕਿ ਆਸਮਾਨ ਖਾ ਗਿਆ। ਉਹ ਜਿਹੜਾ ਵੇਸਟ ਮਟੀਰੀਅਲ ਹੈ, ਝੂਲੇ ਨੇ, ਬੱਚਿਆਂ ਦੀ ਗੇਮਸ ਨੇ, ਉਹ ਜ਼ਮੀਨ ਖਾ ਗਈ ਜਾਂ ਆਸਮਾਨ ਖਾ ਗਿਆ, ਕਿੱਥੇ ਗਿਆ ਸਾਨੂੰ ਪਤਾ ਹੀ ਨਹੀਂ ਕੋਈ। ਜਨਤਾ ਨੂੰ ਪਤਾ ਹੋਣਾ ਚਾਹੀਦਾ ਨਾ, ਕਿਉਂਕਿ ਜਨਤਾ ਦਾ ਪੈਸਾ ਹੈ, ਜਨਤਾ ਟੈਕਸ ਦਿੰਦੀ ਹੈ, ਉਹਨਾਂ ਡਿਵੈਲਪਮੈਂਟ ਹੁੰਦੀ ਹੈ। ਔਰ ਮੋਰ ਓਵਰ ਇੱਥੇ ਇੱਕ ਪਲਾਂਟ ਤੇ ਨਹੀਂ ਲੱਗਿਆ, ਖੈਰ ਇਹਨਾਂ ਨੇ ਤਿਆਰੀ ਕੀਤੀ ਸੀਗੀ, ਬਿਟ ਇਹਨਾਂ ਨੇ ਲਗਾਏ ਸੀਗੇ ਕੁਝ ਮਹੀਨੇ ਪਹਿਲੇ ਕਿ ਸੁੱਕਾ ਕੂੜਾ ਔਰ ਗਿੱਲਾ ਕੂੜਾ। ਮੈਨੂੰ ਕੋਈ ਉਹਦੇ ਬਾਰੇ ਚ ਪੂਰੀ ਨੌਲੇਜ ਨਹੀਂ ਹੈ, ਅਧੂਰਾ ਗਿਆਨ ਹੈ, ਪੂਰਾ ਪਤਾ ਨਹੀਂ, ਲੇਕਿਨ ਜਿੱਥੋਂ ਤੱਕ ਮੈਨੂੰ ਪਤਾ ਲੱਗਿਆ ਹੈ ਕਿ ਉਹ ਕੋਈ ਖਾਦ ਪਲਾਂਟ ਇਹਨਾਂ ਨੇ ਲਗਾਉਣਾ ਸੀਗਾ ਕਿ ਗਿੱਲਾ ਕੂੜਾ ਅਲੱਗ ਕਰਕੇ, ਸੁੱਕਾ ਕੂੜਾ ਅਲੱਗ ਕਰਕੇ ਉਹਦਾ ਖਾਦ ਪਲਾਂਟ ਲਗਾਇਆ ਜਾਏਗਾ, ਉਹਨੂੰ ਫਿਰ ਪਤਾ ਨਹੀਂ ਕੀ ਕੀਤਾ ਜਾਏਗਾ, ਗਾਡ ਨੋਜ਼, ਮੈਨੂੰ ਉਸ ਪ੍ਰਤੀ ਪੂਰੀ ਨੌਲੇਜ ਨਹੀਂ ਹੈ, ਇਸ ਕਾਰਨ ਉਹਦੇ ਬਾਰੇ ਚ ਵਿਸਤਾਰ ਚ ਨਹੀਂ ਜਾਣਾ ਚਾਹੁੰਦਾ। ਲੇਕਿਨ ਉੱਥੇ ਵੀ ਇਹਨਾਂ ਨੇ ਕਹਿੰਦੇ 2, 4, 5 ਲੱਖ ਰੁਪਇਆ ਖਰਚ ਕੀਤਾ, ਉਸ ਤੋਂ ਬਾਅਦ ਉਹਦਾ ਵੀ ਅਤਾ ਪਤਾ ਕੋਈ ਨਹੀਂ, ਉਹ ਵੀ ਵੇਸਟ ਆਫ ਮਨੀ। ਇੰਨੀ ਵੇਸਟ ਆਫ ਮਨੀ, ਇੰਨੀ ਪੈਸੇ ਦੀ ਬਰਬਾਦੀ, ਹੱਦ ਹੈ, ਹੱਦ ਹੋ ਗਈ ਹੈ ਕਿ ਜਨਤਾ ਦਾ ਪੈਸਾ ਤੁਸੀਂ ਪਾਣੀ ਵਾਂਗਰ ਬਹਾ ਰਹੇ ਹੋ ਔਰ ਜਿਹਦਾ ਕੋਈ ਆਪਣਾ ਅੱਛਾ ਵਰਤੋਂ ਵੀ ਨਹੀਂ ਕੀਤੀ ਜਾ ਰਹੀ। ਹਾਂਜੀ, ਇਹ ਤੇ ਬੜਾ ਗਲਤ ਕੰਮ ਹੋ ਰਿਹਾ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਫਿਰ ਨਗਰ ਕੌਂਸਲ ਨੂੰ ਕਹਿਣਾ ਚਾਹੁੰਦਾ ਕਿ ਕੋਈ ਅੱਛੇ ਕੰਮ ਕਰੋ ਪਬਲਿਕ ਵਾਸਤੇ, ਜਿਹਦੇ ਨਾਲ ਪਬਲਿਕ ਦਾ ਫਾਇਦਾ ਹੋਏ ਔਰ ਤੁਹਾਡਾ ਵੀ ਪਬਲਿਕ ਜਿਹੜੀ ਹੈ ਕਿ ਵਾਹ, ਬਹੁਤ ਅੱਛਾ ਕੰਮ ਕਰ ਰਹੀ ਹੈ ਨਗਰ ਕੌਂਸਲ, ਨਾ ਕਿ ਤੁਸੀਂ ਕਦੀ ਟਰੀਟਮੈਂਟ ਪਲਾਂਟ ਬਣਾ ਕੇ ਨੱਕ 'ਚ ਧੂੰ ਦਿਓ ਪਬਲਿਕ ਦੇ, ਕਦੀ ਤੁਸੀਂ ਇੱਥੇ ਚਿਲਡਰਨ ਪਾਰਕ ਬਣਵਾ ਕੇ ਫਿਰ ਉਹਨੂੰ ਖਤਮ ਕਰ ਦਿਓ ਔਰ ਫਿਰ ਮਟੀਰੀਅਲ ਦਾ ਵੀ ਪਤਾ ਨਹੀਂ ਲੱਗੇ ਕਿ ਜ਼ਮੀਨ ਖਾ ਗਈ ਜਾਂ ਆਸਮਾਨ ਖਾ ਗਿਆ, ਕਿੱਥੇ ਚਲਾ ਗਿਆ। ਇਹ ਜਿਹੜੇ ਕੰਮ ਤੁਸੀਂ ਕਰ ਰਹੇ ਹੋ, ਇਹ ਅੱਛੇ ਅੱਛੇ ਥੋੜੀ ਨਾ ਹੈ, ਇਹ ਗਲਤ ਹੈ। ਕਿ ਈਸ਼ਵਰ ਤੋਂ ਡਰੋ, ਸਾਡੇ ਕੋਲੋਂ, ਪਬਲਿਕ ਕੋਲੋਂ ਨਹੀਂ ਡਰਨਾ, ਤੁਸੀਂ ਡਰਦੇ ਹੀ ਨਹੀਂ। ਈਸ਼ਵਰ ਤੋਂ ਤੇ ਕਮ ਸੇ ਕਮ ਡਰੋ, ਈਸ਼ਵਰ ਤੋਂ ਤੇ ਡਰੋ। ਇੱਕ ਦਿਨ ਜਾਣਾ ਹੈ ਇਸ ਸੰਸਾਰ ਤੋਂ ਰੁਖਸਤ ਹੋ ਕੇ, ਜਿਹੜਾ ਇਸ ਦੁਨੀਆ 'ਚ ਆਇਆ ਉਹਨੇ ਇੱਕ ਦਿਨ ਛੱਡ ਕੇ ਜਾਣਾ। ਤੇ ਜਿਸੇ ਤੁਸੀਂ ਉਹਦੀ ਅਦਾਲਤ 'ਚ ਜਾਓਗੇ ਤੇ ਕੀ ਜਵਾਬ ਦਿਓਗੇ ਕਿ ਅਸੀਂ ਕੀ ਕਰਕੇ ਆਏ ਹਾਂ, ਘੋਟਾਲੇ ਕਰਕੇ ਆਏ ਹਾਂ ਅਸੀਂ? ਇਸ ਕਾਰਨ ਅੱਛੇ ਕੰਮ ਕਰੋ, ਜਿਹਦੇ 'ਚ ਤੁਹਾਡਾ ਪਬਲਿਕ 'ਚ ਨਾਂ ਹੋਏ, ਸਮਾਜ 'ਚ ਨਾਂ ਹੋਏ, ਲੋਕ ਤੁਹਾਡੀ ਇੱਜ਼ਤ ਕਰਨ, ਜਿੱਥੋਂ ਤੱਕ ਤੁਸੀਂ ਲੰਘੋ ਤੁਹਾਨੂੰ ਸਲਾਮਾਂ ਮਾਰਨ, ਨਾ ਕਿ ਐਸਾ ਹੋਏ ਕਿ ਤੁਹਾਨੂੰ ਲੋਕ ਨਫ਼ਰਤ ਦੀ ਨਿਗਾਹ ਨਾਲ ਦੇਖਣ। ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੇ ਉਹੀ ਕਹਿਣਾ ਚਾਹੁੰਦਾ ਕਿ ਨਗਰ ਕੌਂਸਲ ਨੂੰ, ਸਾਡੇ ਈਓ ਸਾਹਿਬ ਵੀ ਨੇ, ਬੜੇ ਸਮਝਦਾਰ ਨੇ, ਪੜ੍ਹੇ ਲਿਖੇ ਬੰਦੇ ਨੇ, ਸਾਡਾ ਪ੍ਰਧਾਨ ਹੈ, ਸਦਬੁੱਧੀ ਈਸ਼ਵਰ ਇਹਨਾਂ ਨੂੰ ਦਿਓ, ਅੱਛੇ ਕੰਮ ਕਰਨ। ਫਿਰ ਮੈਂ ਇੱਕ ਵਾਰ ਦੁਹਰਾਣਾ ਚਾਹੁੰਦਾ ਕਿ ਇੱਥੇ ਜਿਹੜਾ ਸੀਵਰੇਜ ਟ੍ਰੀਟਮੈਂਟ ਪਲਾਂਟ ਹੈ, ਇੱਥੋਂ ਤੁਸੀਂ ਸ਼ਿਫਟ ਕਰਕੇ ਅੱਗੇ ਲੈ ਜਾਓ। ਬੰਦ ਨਹੀਂ ਕਰਨਾ ਚਾਹੁੰਦੇ ਅਸੀਂ, ਨਾ ਹੀ ਕਰਵਾਉਣਾ ਚਾਹੁੰਦੇ ਹਾਂ, ਸਿਰਫ ਸ਼ਿਫਟ ਕਰਾਉਣਾ ਚਾਹੁੰਦੇ ਹਾਂ as per rules and regulation. Residential area 'ਚ ਲੱਗਦਾ ਵੀ ਨਹੀਂ ਹੈ।
ਸਰ, ਦੇਖਣ ਨੂੰ ਮਿਲਦਾ ਹੈ ਕੁਝ ਸਮੇਂ ਦੇ ਵਿੱਚ ਪ੍ਰੋਜੈਕਟ ਚੇਂਜ ਕਰਨ ਦਾ ਮਤਲਬ ਕੀ ਹੈ, ਬਾਰ-ਬਾਰ ਪ੍ਰੋਜੈਕਟ ਚੇਂਜ ਕਰਨ ਦਾ?
ਇਹ ਤੇ ਦੇਖੋ ਉਹੀ ਦੱਸ ਸਕਦੇ ਨੇ, ਜਾਂ ਈਓ ਸਾਹਿਬ ਦੱਸ ਸਕਦੇ ਨੇ, ਜਾਂ ਨਗਰ ਕੌਂਸਲ ਦੇ ਪ੍ਰਧਾਨ ਦੱਸ ਸਕਦੇ ਨੇ ਕਿ ਕੀ ਕਰ ਰਹੇ ਨੇ, ਕੀ ਤਮਾਸ਼ਾ ਹੋ ਰਿਹਾ। ਸਾਡੀ ਸਮਝ ਤੋਂ ਤੇ ਪਰੇ ਨੇ। ਇੱਥੇ ਲੈਟਰਿਨਸ ਵੀ ਬਣੀ ਦੀਆਂ ਸੀ, ਬਾਥਰੂਮ ਲੈਟਰਿਨ ਬਣੀ ਦੀਆਂ ਸੀ ਪਬਲਿਕ ਵਾਸਤੇ, ਉਹ ਵੀ ਤੋੜ ਦਿੱਤੀਆਂ। ਉਹ ਪਿੱਛੇ ਕੈਮਰਾ ਮਾਰੋ ਤੁਸੀਂ, ਉਹ ਸਾਰੀਆਂ ਤੋੜ ਦਿੱਤੀਆਂ ਲੈਟਰਿਨ ਬਾਥਰੂਮ ਪਬਲਿਕ ਵਾਸਤੇ। ਦੱਸੋ ਤੇ ਬਣਾਈਆਂ ਕਾਹਦੇ ਵਾਸਤੇ? ਜੇ ਤੋੜਨੀਆਂ ਸੀਗੀਆਂ ਤੇ ਬਣਾਈਆਂ ਕਿਉਂ? ਵੇਸਟ ਆਫ ਮਨੀ, ਪੈਸੇ ਦੀ ਬਰਬਾਦੀ। ਪਤਾ ਨਹੀਂ ਕੀ ਹੋ ਰਿਹਾ ਇਸ ਦੇਸ਼ ਦੇ ਵਿੱਚ, ਸਾਡੀ ਸਮਝ ਤੋਂ ਪਰੇ।
ਕੀ ਅਪੀਲ ਕਰਨਾ ਚਾਹੋਗੇ ਤੁਸੀਂ?
ਮੈਂ ਤੇ ਪਹਿਲੇ ਵੀ ਅਪੀਲ ਇਹੋ ਹੀ ਕੀਤੀ ਹੈ ਕਿ ਇਹਨਾਂ ਅੱਗੇ ਇਹੋ ਹੀ ਅਪੀਲ ਕਰਨਾ ਚਾਹੁੰਦਾ ਕਿ ਵੇਸਟ ਆਫ ਮਨੀ ਨਾ ਕਰੋ, ਨਾ ਕਰੋ। ਇਹ ਜਨਤਾ ਦਾ ਪੈਸਾ ਹੈ, ਜਨਤਾ ਦੇ ਟੈਕਸਿਸ ਦੇ ਪੈਸੇ ਨੇ ਜਿਹੜੇ ਅਸੀਂ ਟੈਕਸ ਦਿੰਦੇ ਆ। ਤੁਹਾਡੀਆਂ ਸੈਲਰੀਆਂ ਵੀ ਉੱਥੋਂ ਮਿਲਦੀਆਂ ਨੇ, ਉਹ ਟੈਕਸਾਂ ਤੋਂ ਮਿਲਦੀਆਂ ਨੇ। ਔਰ ਜਿਹੜਾ ਦੇਖੋ, ਇੱਕ ਬੜੀ ਮੈਂ ਅੱਗੇ ਵੀ ਗੱਲ ਕੀਤੀ ਹੈ ਕਿ ਇਹ government make by people for the people, लोगों द्वारा सरकार, सरकारें बनती है लोगों की भलाई के लिए, ਲੋਕਾਂ ਦੇ ਹਿੱਤਾਂ ਦੇ ਕੰਮ ਕਰਨ ਵਾਸਤੇ। ਤੇ ਇੱਥੇ ਕਿਹੜੇ ਲੋਕਾਂ ਦੇ ਹਿੱਤਾਂ ਦੇ ਕੰਮ ਹੋ ਰਹੇ ਨੇ? ਚਿਲਡਰਨ ਪਾਰਕ ਤੁਸੀਂ ਖਤਮ ਕਰਤਾ, ਇੱਥੇ ਲੈਟਰਿਨ ਬਾਥਰੂਮ ਪਬਲਿਕ ਵਾਸਤੇ ਬਣੇ ਸੀ, ਉਹ ਤੁਸੀਂ ਤੋੜ ਦਿੱਤੇ। ਹਾਂਜੀ, ਜਿਹੜੇ ਪਬਲਿਕ ਲਈ ਕੰਮ ਸੀਗੇ, ਔਰ ਤੁਸੀਂ ਇੱਥੇ ਸੀਵਰੇਜ ਟ੍ਰੀਟਮੈਂਟ ਲਗਾਉਣਾ ਸ਼ੁਰੂ ਕਰਤਾ, ਜਿਹੜਾ ਕਿ ਇਲੀਗਲ ਹੈ। ਤੁਸੀਂ ਭਾਰਤ ਦੇ ਕਾਨੂੰਨ ਨੂੰ ਵੀ ਨਹੀਂ ਮੰਨਦੇ, ਭਾਰਤ ਦੇ ਸੰਵਿਧਾਨ ਨੂੰ ਵੀ ਨਹੀਂ ਮੰਨਦੇ। ਰੈਜ਼ੀਡੈਂਸ਼ੀਅਲ ਸੁਸਾਇਟੀ 'ਚ ਲੱਗਦਾ ਹੀ ਨਹੀਂ, 1 ਕਿਲੋਮੀਟਰ ਅੱਗੇ ਜਾ ਕੇ ਲੱਗਦਾ, ਤੁਸੀਂ ਉਹ ਵੀ ਗੱਲ ਨਹੀਂ ਮੰਨਦੇ।
ਸਰ, ਤੁਹਾਡੇ ਵੱਲੋਂ ਬਾਰ-ਬਾਰ ਪ੍ਰਦਰਸ਼ਨ ਕੀਤਾ ਜਾ ਰਿਹਾ ਕਿ ਇਹ ਪਲਾਂਟ ਨੂੰ ਬੰਦ ਕੀਤਾ ਜਾਏ। ਪਹਿਲਾਂ ਵੀ ਕਾਫੀ ਪ੍ਰਦਰਸ਼ਨ ਕੀਤੇ ਗਏ ਸੀ, ਕੰਮ ਬੰਦ ਕਰਵਾਇਆ ਜਾਏ, ਲੇਕਿਨ ਫਿਰ ਕੰਮ ਧੜੱਲੇ ਨਾਲ ਲੱਗਿਆ। ਕੀ?
ਦੇਖੋ, ਇਹਨਾਂ ਕੋਲ ਤਾਕਤ ਹੈ, ਤਾਕਤ ਦਾ ਗੁਮਾਨ ਹੈ। ਪੁਲਿਸ ਇਹਨਾਂ ਦੀ ਹੈ, ਬੀਐਸਐਫ ਇਹਨਾਂ ਦੀ ਹੈ, ਆਰਮੀ ਇਹਨਾਂ ਦੀ ਹੈ, ਸਰਕਾਰ ਇਹਨਾਂ ਦੀ ਹੈ, ਕੁਝ ਵੀ ਕਰ ਸਕਦੇ ਨੇ। ਪਬਲਿਕ ਦੇ ਵਿਰੋਧ ਜਤਾਣਾ ਨਾ, this is our fundamental right. ਇਹ ਤੇ ਪਬਲਿਕ ਦਾ ਜਨਮ ਸਿੱਧ ਅਧਿਕਾਰ ਹੈ, ਸੰਵਿਧਾਨ ਸਾਨੂੰ ਦਿੰਦਾ ਸੀ। ਵਿਰੋਧ ਕਰਨਾ ਸਾਡਾ ਫਰਜ਼ ਹੈ, ਸਾਡਾ ਧਰਮ ਹੈ, ਅਸੀਂ ਉਹ ਕਰਦੇ ਰਹਾਂਗੇ। ਜਿੰਨੀ ਦੇਰ ਤੱਕ ਬੰਦ ਨਹੀਂ ਹੋਏਗਾ, ਅਸੀਂ ਧਰਨੇ ਪ੍ਰਦਰਸ਼ਨ ਕਰਦੇ ਰਹਾਂਗੇ ਔਰ ਅੱਗੇ ਇਹਨੂੰ ਹੋਰ ਤੇਜ਼ ਕਰਾਂਗੇ। ਅਸੀਂ ਆਪਣਾ ਕੰਮ ਕਰਦੇ ਰਹਾਂਗੇ, ਬਾਕੀ ਜੋ ਈਸ਼ਵਰ ਨੂੰ ਮਨਜ਼ੂਰ ਹੈ।
ਮੇਰਾ ਨਾਮ ਦਰਸ਼ਨ ਕੁਮਾਰ।
ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਨਗਰ ਕੌਂਸਲ ਵੱਲੋਂ ਕੰਮ ਲਗਾਇਆ ਗਿਆ? ਪਹਿਲਾਂ ਇੱਥੇ ਕਾਫੀ ਸਮਾਨ ਲਗਾਇਆ ਗਿਆ ਸੀ, ਬਿੱਟਾਂ ਵੀ ਲਗਾਈਆਂ, ਚਿਲਡਰਨ ਪਾਰਕ ਵੀ ਬਣਾਇਆ ਗਿਆ ਸੀ, ਉਹਦੇ ਬਾਅਦ ਚ ਅੱਜ ਕੁਝ ਵੀ ਦੇਖਣ ਨੂੰ ਨਹੀਂ ਮਿਲਿਆ। ਕੀ ਕਹਿਣਾ ਚਾਹੁੰਦੇ ਹੋ?
ਇਹ ਜਿਹੜਾ ਹੈਗਾ ਆ ਆਪਣੇ ਨਗਰ ਕੌਂਸਲ ਨੇ ਪਹਿਲਾਂ, ਚਲੋ ਤੁਸੀਂ ਤੁਹਾਡੇ ਕਹਿਣ ਦੇ ਮੁਤਾਬਿਕ ਬਿੱਟਾਂ ਬਣਾਈਆਂ ਸੀ, ਹੁਣ ਬਿੱਟਾਂ ਵੀ ਚਲੋ ਬਣਾਈਆਂ, ਉਹ ਤੇ ਚਲੋ ਥੋੜੀ ਹੱਦ ਰਹੀਆਂ, ਇੱਥੇ ਕਦੀ ਵੀ ਉਹਨੂੰ ਯੂਜ਼ ਹੀ ਨਹੀਂ ਕੀਤਾ ਗਿਆ, ਕਿਉਂਕਿ ਪਹਿਲਾਂ ਵੀ ਚਲੋ ਉੱਥੇ ਬਿੱਟਾਂ ਇਸ ਕਰਕੇ ਬਣਾਈਆਂ ਸੀ, ਕੂੜਾ ਕਰਕਟ ਸੁੱਟਣਗੇ, ਠੀਕ ਹੈ ਨਾ। ਉਹ ਮੁਹੱਲੇ ਵਾਲੇ ਲੋਕਾਂ ਨੇ ਨਾਲ ਹੋ ਕੇ ਉਹਨੂੰ ਰੱਦ ਕਰਵਾ ਦਿੱਤਾ, ਠੀਕ ਹੈ। ਤੇ ਉਸ ਤੋਂ ਬਾਅਦ ਚਿਲਡਰਨ ਪਾਰਕ ਬਣਾਈ। ਚਿਲਡਰਨ ਪਾਰਕ ਬਣਾ ਕੇ ਚਿਲਡਰਨ ਪਾਰਕ ਵੀ ਥੋੜੀ ਦੇਰ ਨਹੀਂ ਉੱਥੇ ਚੱਲੀ, ਕਿ ਉਹ ਬੱਚਿਆਂ ਦੇ ਖੇਡਣ ਵਾਸਤੇ ਜਗ੍ਹਾ ਇਹਨਾਂ ਬਣਾਈ ਸੀ, ਠੀਕ ਹੈ ਨਾ, ਤੇ ਉੱਥੇ ਸਾਫ਼ ਸਫਾਈ ਨਹੀਂ ਹੁੰਦੀ ਰਹੀ ਇਹਦੇ ਕੋਲੋਂ। ਹਾਲਾਂਕਿ ਇਹ ਸਾਰਾ ਹੀ ਜਿੰਨਾ ਵੀ ਪੈਸਾ ਲੱਗ ਰਿਹਾ ਆ, ਚਾਹੇ ਚਿਲਡਰਨ ਪਾਰਕ ਤੇ ਚੱਲ ਜਾਓ, ਚਾਹੇ ਕਮੇਟੀ ਦੀ ਗਲੀਆਂ ਦੇ ਉੱਤੇ ਚੱਲ ਜਾਓ, ਇਹ ਸਾਡੇ ਸੁਜਾਨਪੁਰ ਦੀ ਜਨਤਾ ਦਾ ਟੈਕਸ ਹੈ। ਸਾਡੇ ਸੁਜਾਨਪੁਰ ਦੀ ਜਨਤਾ ਟੈਕਸ ਦਿੰਦੀ ਹੈ ਤੇ ਫਿਰ ਕਮੇਟੀ ਮੁਲਾਜ਼ਮਾਂ ਨੂੰ ਤਨਖਾਹਾਂ ਨਿਕਲਦੀਆਂ ਆ ਤੇ ਨਗਰ ਕੌਂਸਲ ਦੇ ਖਰਚੇ ਨਿਕਲਦੇ ਆ। ਇੱਥੋਂ ਤੱਕ ਕਿ ਚਲੋ ਇਹਨਾਂ ਨੂੰ ਗ੍ਰਾਂਟਾਂ ਵੀ ਪਾਸ ਹੁੰਦੀਆਂ ਹੋਣਗੀਆਂ, ਮਿਲਦੀਆਂ ਸਰਕਾਰ ਕੋਲੋਂ ਗ੍ਰਾਂਟਾਂ ਤੋਂ, ਠੀਕ ਹੈ ਨਾ। ਪਰ ਇਹਦਾ ਇਹ ਮਤਲਬ ਨਹੀਂ ਹੈ, ਇਹ ਜਿੰਨੇ ਵੀ ਗ੍ਰਾਂਟ ਲੈ ਕੇ ਜਾਂ ਸਾਡਾ ਟੈਕਸ ਲੈ ਕੇ ਇਹਨੂੰ ਮਿਸਯੂਜ਼ ਕਰਦੇ ਰਹਿਣ।
ਕੀ ਅਪੀਲ ਕਰਨਾ ਚਾਹੁੰਦੇ?
ਮੈਂ ਤਾਂ ਪ੍ਰਸ਼ਾਸਨ ਨੂੰ ਅਪੀਲ ਕਰਨਾ ਚਾਹੁੰਦਾ ਹਾਂ, ਪਹਿਲਾਂ ਇੱਕ ਵਾਰੀ ਇਹਨਾਂ ਇੱਥੇ ਤੇ ਬਿੱਟਾਂ ਬਣਾਈਆਂ, ਦੂਸਰੀ ਵਾਰ ਚਿਲਡਰਨ ਪਾਰਕ ਨੂੰ ਹਟਾ ਕੇ, ਕਿੰਨੀ ਮੰਦਭਾਗੀ ਗੱਲ ਹੈ। ਇੱਕ ਚਿਲਡਰਨ ਬੱਚਿਆਂ ਦੇ ਖੇਡਣ ਵਾਸਤੇ ਲੋਕੀ ਵਧੀਆ ਜਗ੍ਹਾ ਬਣਾਉਂਦੇ ਆ, ਪਿੰਡਾਂ ਪਿੰਡਾਂ, ਸ਼ਹਿਰਾਂ ਸ਼ਹਿਰਾਂ ਖੇਡਾਂ ਵਾਸਤੇ ਤਿਆਰ ਕੀਤਾ ਜਾਂਦਾ ਆ, ਲੈ ਵੀ ਇੱਥੇ ਆਪਾਂ ਸਾਡੇ ਬੱਚੇ ਖੇਡਣਗੇ, ਨਸ਼ਿਆਂ ਤੋਂ ਦੂਰ ਰਹਿਣਗੇ, ਬੱਚਿਆਂ ਦਾ ਧਿਆਨ ਉੱਧਰ ਜਾਵੇਗਾ, ਖੇਡਾਂ ਵੱਲ ਜਾਵੇਗਾ, ਬੱਚੇ ਆਪਣੇ ਇੰਜੋਏ ਕਰਨਗੇ, ਪੜ੍ਹਾਈ ਵੱਲ ਧਿਆਨ ਜਾਏਗਾ, ਹਰਿਆਲੀ ਆਏਗੀ। ਇਹ ਸਾਡੀ ਇੰਨੀ ਮੰਦਭਾਗੀ ਹੈ, ਇੰਨੀ ਬੇਵਕੂਫ ਕਮੇਟੀ ਹੈਗੀ ਹੈ ਨਗਰ ਕੌਂਸਲ। ਇਹ ਦੇਖੋ ਇਹ ਕੀ ਕਰ ਰਹੀ ਹੈ, ਚਿਲਡਰਨ ਪਾਰਕ ਨੂੰ ਖਤਮ ਕਰਕੇ ਇੱਕ ਗੰਦਗੀ ਦਾ ਸੀਵਰੇਜ ਪਲਾਂਟ ਇੱਥੇ ਲਗਾ ਰਹੀ ਹੈ, ਜਿਹਨੂੰ ਵਾਟਰ ਟ੍ਰੀਟਮੈਂਟ ਪਲਾਂਟ ਕਹਿੰਦੇ ਨੇ। ਉਹ ਇੱਥੇ ਗੰਦਗੀ ਫੈਲਾ ਕੇ ਪੂਰੇ ਹੀ ਮੁਹੱਲੇ ਨੂੰ ਪਰੇਸ਼ਾਨ ਕਰਨ ਤੇ ਲਾਇਆ ਹੋਇਆ। ਮੈਂ ਸਾਰੀ ਜਨਤਾ ਨੂੰ ਅਪੀਲ ਕਰਦਾ ਹਾਂ, ਸੁਜਾਨਪੁਰ ਵਾਸੀ ਜਿੰਨੇ ਵੀ ਹੈਗੇ ਆ ਨਾ, ਇਹਦੇ ਵੱਲ ਧਿਆਨ ਦਿਓ, ਇੱਕ ਵਾਰੀ ਧਿਆਨ ਦੇਣ, ਗਲਤੀ ਇਹਦੇ ਨਾਲ ਪੂਰੇ ਸੁਜਾਨਪੁਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਫੈਲਣ ਦਾ ਖਤਰਾ ਫੈਲ ਸਕਦਾ ਹੈ। ਮੈਂ ਤੇ ਫਿਰ ਵੀ ਇੱਕ ਵਾਰੀ ਫਿਰ ਸਾਰੇ ਸੁਜਾਨਪੁਰ ਨੂੰ ਕਹਿੰਦਾ, ਇਹ ਟ੍ਰੀਟਮੈਂਟ ਨੂੰ ਨਾ ਲੱਗਣ ਦਿਓ। ਕਰੋੜਾਂ ਦੇ ਹਿਸਾਬ ਨਾਲ ਜਿਹੜਾ ਪੈਸਾ ਲੱਗਣਾ ਆ, ਉਹ ਸਾਰਾ ਸਰਕਾਰ ਦਾ ਪੈਸਾ ਖਤਮ ਹੀ ਹੋਣਾ ਆ। ਤੇ ਸੁਜਾਨਪੁਰ ਸਾਰਾ, ਸੁਜਾਨਪੁਰ ਵਾਸੀ ਸਾਡਾ ਸਾਥ ਦੇਣ, ਤਾਂ ਕਿ ਸਾਡੇ ਟੈਕਸ ਦਾ ਪੈਸਾ ਜਿਹੜਾ ਵੇਸਟ ਹੁੰਦਾ ਆ, ਜਿਹਦੀ ਮੁਲਾਜ਼ਮਾਂ ਨੂੰ ਤਨਖਾਹਾਂ ਜਾਂਦੀਆਂ ਜਾਂ ਫਿਰ ਸਰਕਾਰੀ ਫੰਡ ਆਉਂਦਾ ਆ, ਉਹ ਉੱਧਰ ਉੱਧਰ ਵੇਸਟ ਨਾ ਹੋਵੇ, ਕਿਤੇ ਚੰਗੀ ਜਗ੍ਹਾ ਲੱਗਣ। ਜਿੱਥੇ ਚਿਲਡਰਨ ਪਾਰਕ ਹੈ, ਦੁਬਾਰਾ ਚਿਲਡਰਨ ਪਾਰਕ ਬਣਾ ਕੇ ਅਤੇ ਹਰਿਆਲੀ ਜਿੱਦਾਂ ਇੱਕ ਪਾਸੇ ਕੱਲ੍ਹ ਸਾਡੇ ਆਪਣੇ ਧਾਲੀਵਾਲ ਸਾਹਿਬ ਇੱਥੇ ਆਏ ਦੇ ਸੀ ਆਪਣੇ ਡੀਸੀ ਆਫਿਸ ਵਿੱਚ, ਉਹ ਕਹਿ ਕੇ ਗਏ ਪੰਜਾਬ ਨੂੰ ਆਪਾਂ ਦੁਬਾਰਾ ਸੋਨੇ ਦੀ ਚਿੜੀਆਂ ਬਣਾਵਾਂਗੇ, ਹਰਿਆਲੀ ਦਾ ਪੰਜਾਬ, ਹਰਿਆਲਾ ਪੰਜਾਬ ਬਣਾਵਾਂਗੇ। ਤੇ ਇੱਥੇ ਤੇ ਹਰਿਆਲੀ ਨੂੰ ਖਤਮ ਕਰਕੇ, ਬੱਚਿਆਂ ਦੇ ਚਿਲਡਰਨ ਪਾਰਕ ਨੂੰ ਖਤਮ ਕਰਕੇ ਇੱਥੇ ਫਿਲਹਾਲ ਦੇਖੋ ਗੰਦਗੀ ਫੈਲਾਈ ਜਾ ਰਹੀ ਹੈ। ਮੈਂ ਪ੍ਰਸ਼ਾਸਨ ਅੱਗੇ, ਡੀਸੀ ਸਾਹਿਬ ਅੱਗੇ, ਆਪਣੇ ਭਗਵੰਤ ਮਾਨ ਸਰਕਾਰ ਅੱਗੇ ਅਪੀਲ ਕਰਦਾ ਹਾਂ, ਇੱਕ ਆਮ ਨਾਗਰਿਕ ਹੋਣ ਦੇ ਨਾਤੇ ਭਗਵੰਤ ਮਾਨ ਸਰਕਾਰ ਨੂੰ ਦੁਬਾਰਾ ਤੋਂ ਅਪੀਲ ਕਰਦਾ ਹਾਂ, ਜੋ ਇੱਥੇ ਪਹਿਲਾਂ ਚਿਲਡਰਨ ਪਾਰਕ ਹੈ, ਬੱਚਿਆਂ ਵਾਸਤੇ ਚਿਲਡਰਨ ਪਾਰਕ ਹੀ ਬਣਾਈ ਜਾਵੇ, ਤਾਂ ਕਿ ਸਾਰੇ ਬੱਚੇ ਆ ਕੇ ਇੱਥੇ ਆਪਣਾ ਇੰਜੋਏ ਕਰਨ, ਖੇਡਣ ਤੇ ਆਪਣੀ ਵਧੀਆ ਤਰੀਕੇ ਨਾਲ ਜ਼ਿੰਦਗੀ ਬਤੀਤ ਕਰਨ। ਧੰਨਵਾਦ।
ਸਮੇਂ ਪਹਿਲੇ ਮੰਤਰੀ ਸਾਹਿਬ ਵੱਲੋਂ ਸਵਾਮੀ ਵਿਵੇਕਾਨੰਦ ਪਾਰਕ ਜਾਂ ਚਿਲਡਰਨ ਪਾਰਕ ਵਿੱਚ ਇੱਕ ਨਿਰਮਾਣ ਕਰਵਾਇਆ ਗਿਆ ਸੀ ਟ੍ਰੀਟਮੈਂਟ ਪਲਾਂਟ ਦਾ। ਉਹਦੇ ਬਾਅਦ 'ਚ ਲੋਕਾਂ ਨੂੰ ਦੱਸਿਆ ਜਾਂਦਾ ਕਿ ਉੱਥੇ ਬਿੱਟਾਂ ਵੀ ਬਣਾਈਆਂ ਗਈਆਂ ਤੁਹਾਡੇ ਨਗਰ ਕੌਂਸਲ ਵੱਲੋਂ ਕੁਝ ਸਮੇਂ ਪਹਿਲੇ। ਉਹ ਮਟੀਰੀਅਲ ਸਰ ਕਿਹੜੀ ਜਗ੍ਹਾ ਗਿਆ, ਭੇਜਿਆ ਗਿਆ?
ਜਦੋਂ ਮਾਨਯੋਗ ਮੰਤਰੀ ਜੀ ਨੇ ਉਦਘਾਟਨ ਕੀਤਾ, ਉਸ ਤੋਂ ਬਾਅਦ ਕਿਉਂਕਿ ਇਹਦਾ ਕਬਜ਼ਾ ਅਸੀਂ ਸੀਵਰ ਬੋਰਡ ਨੂੰ ਦੇਣਾ ਸੀ, ਠੇਕੇਦਾਰ ਨੂੰ, ਪਰ ਜਿਹੜਾ ਉੱਥੇ ਵੇਸਟ ਮਟੀਰੀਅਲ ਔਰ ਪਿੱਟਾਂ ਪਈਆਂ ਸੀ, ਉਹਦੇ ਠੇਕੇਦਾਰ ਨੂੰ ਕਹਿ ਦਿੱਤਾ ਗਿਆ ਸੀ ਕਿ ਉਹ ਆਪਣੇ ਖਰਚੇ ਦੇ ਉੱਤੇ ਇਹਨੂੰ ਚੁਕਵਾ ਲੇ ਔਰ ਇਹਦੇ ਬਾਰੇ ਠੇਕੇਦਾਰ ਹੀ ਸਹੀ ਦੱਸ ਸਕਦੇ ਨੇ।
ਸਰ, ਕਿਹਨੇ ਬਾਥਰੂਮ ਬਣਾਇਆ ਸੀ ਬਾਹਰ, ਉਹ ਵੀ ਠੇਕੇਦਾਰ ਨੂੰ ਦਿੱਤਾ ਗਿਆ ਸੀ?
ਹਾਂਜੀ, ਹਾਂਜੀ।
ਨਗਰ ਕੌਂਸਲ ਦੇ ਠੇਕੇਦਾਰ?
ਹਾਂਜੀ।